ਜਾਓਗੇ ਤੇ ਸਾਡਾ ਇੱਕ ਨਵਾਂ ਫੰਡਾ ਵਾ, ਪੂਰੇ ਦੁਨੀਆ ਦੀ, ਪੂਰੇ ਵਿਸ਼ਵ ਦੀ ਨਿਗਾਹ ਸਾਡੇ ਉੱਤੇ ਹੀ ਹੋਏਗੀ। ਇਸ ਕਰਕੇ ਜੇ ਆਪਾਂ ਜਿੱਤ ਗਏ ਤਾਂ ਬੈਸਟ ਇਲਾਕੇ ਨੂੰ ਹੋਰ ਬੈਸਟ ਬਣਾਵਾਂਗੇ।
ਤੁਸੀਂ ਕਿਹਾ ਸੀਗਾ ਐਮਪੀ ਦੀ ਜਿਹੜੀ ਲੋਕ ਸਭਾ ਚੋਣਾਂ 'ਚ ਤੁਸੀਂ ਹਾਰੇ ਸੀ, ਉਹਦੇ ਬਾਅਦ ਤੁਸੀਂ ਕਿਹਾ ਕਿ ਮੈਂ ਹੁਣ ਚੋਣਾਂ ਨਹੀਂ ਲੜਾਂਗਾ, ਮੈਂ ਫਿਲਮਾਂ ਬਣਾਵਾਂਗਾ।
ਇਹ ਲੋਕਤੰਤਰ ਆ, ਲੋਕਾਂ ਨੇ ਦਸ ਦਸ ਰੁਪਏ ਇਕੱਠੇ ਕਰਕੇ ਮੈਨੂੰ ਅੱਜ ਖੜਾ ਕੀਤਾ। ਮੈਂ ਉਹਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸਾਰੀ ਜ਼ਿੰਦਗੀ ਮੈਂ ਉਹਨਾਂ ਦਾ ਅਹਿਸਾਨ ਨਹੀਂ ਮੋੜ ਸਕਦਾ, ਕਿਉਂਕਿ ਭਾਵੇਂ ਦਸ ਰੁਪਏ ਤੇ ਭਾਵੇਂ ਇੱਕ ਰੁਪਏ ਤਾਂ ਕੀਮਤ ਪੈਸੇ ਦੀ ਬਹੁਤ ਹੈ, ਕੀਮਤ ਪੈਸੇ ਦੀ ਬਹੁਤ ਹੈ। ਕੋਈ ਸੋਚ ਕੇ ਦਿਖਾਵੇ, ਜਿਹੜੇ ਇਨਸਾਨ ਹੈ ਉਹ ਮੇਰੇ ਨਾਲ ਖੜੇ।
ਜੇ ਗੱਲ ਕੀਤੀ ਜਾਵੇ ਬੀਜੇਪੀ ਦੇ ਤੁਸੀਂ ਲੀਡਰ ਨੂੰ ਮਿਲੇ, ਸੁਸ਼ੀਲ ਕੁਮਾਰ ਰਿੰਕੂ ਨੂੰ ਮਿਲੇ ਹੋ,
ਮੈਂ ਤੇ ਕਾਂਗਰਸ ਨੂੰ ਮਿਲਦਾ, ਮੈਂ ਤੇ ਅਕਾਲੀ ਨੂੰ ਮਿਲਦਾ, ਮੈਂ ਤੇ ਭਾਜਪਾ ਨੂੰ ਮਿਲਦਾ, ਮੈਂ ਤੇ ਸਾਰਿਆਂ ਨੂੰ ਮਿਲਦਾ।
ਪੈਰੀ ਹੱਥ ਵੀ ਲਾਏ ਹੋ।
ਨਾ ਨਾ, ਮੇਰੀ ਗੱਲ ਸੁਣ, ਇਨਸਾਨ ਨੂੰ ਤੌਰ ਇੱਕ ਵੱਡੇਪਨ ਦਾ, ਉਹ ਵੱਡਾਪਨ ਵੱਖਰਾ, ਇਲੈਕਸ਼ਨ ਮੇਰੀ ਜਗ੍ਹਾ ਤੇ ਹੈ, ਜਿਹੜਾ ਵੱਡਾਪਨ ਵੱਡਾਪਨ ਹੈ ਜੀ।
ਕਿੰਨੇ ਕਿੰਨਾ ਤੁਹਾਨੂੰ ਫੰਡ ਦਿੱਤਾ ਗਿਆ ਬੀਜੇਪੀ ਵਾਲੇ?
ਫੰਡ ਨੂੰ ਛੱਡੋ, ਨਾ ਵੀ ਦਿਓ ਕੋਈ ਗੱਲ ਨਹੀਂ, ਕੋਈ ਦੋ ਰੁਪਏ ਵੀ ਦੇਈ ਜਾਂਦਾ, ਮੈਂ ਉਹ ਵੀ ਲਈ ਜਾਂਦਾ। ਆਹ ਹੁਣ ਭਾਈ ਸਾਹਿਬ ਦਿੰਦੇ ਨਹੀਂ ਪਏ ਕੁਛ, ਆ ਚੱਲ ਗਏ ਉਧਰ, ਦਸ ਰੁਪਏ ਨਹੀਂ ਦੇ ਰਹੇ, ਕਹਿੰਦੇ ਦਸ ਰੁਪਏ ਦੇਣੇ, ਦਿੰਦੇ ਨਹੀਂ ਪਏ।
ਸੁਸ਼ੀਲ ਕੁਮਾਰ ਰਿੰਕੂ ਨੇ ਕਿੰਨੇ ਪੈਸੇ ਦਿੱਤੇ? ਸੁਸ਼ੀਲ ਸੁਸ਼ੀਲ ਕੁਮਾਰ ਰਿੰਕੂ ਨੇ ਕਿੰਨੇ ਪੈਸੇ ਦਿੱਤੇ?
ਦੇਖੋ, ਇਹ ਨਹੀਂ ਹੁੰਦਾ, ਜੋ ਦੇਤਾ ਠੀਕ ਹੈ।
ਦੱਸ ਦਿਓ।
ਮੈਨੂੰ ਤਾਂ ਚੰਨੀ ਸਾਹਿਬ ਨੇ ਵੀ ਢਾਈ ਲੱਖ ਦਿੱਤਾ।
ਅੱਛਾ,
ਹੋਰ ਦੱਸੋ,
ਕਦੋਂ ਦਿੱਤਾ?
ਦਿੱਤਾ ਨਹੀਂ, ਸੁਪਨੇ ਦਿੱਤਾ। ਮੋਦੀ ਸਾਹਿਬ ਨੇ ਮੈਨੂੰ ਚਾਰ ਘੰਟੇ ਵਾਸਤੇ ਬੁਲਾਇਆ, ਪਰ ਮੈਨੂੰ ਉਹ ਸੁਪਨਾ ਟੁੱਟ ਗਿਆ ਮੇਰਾ।
ਚਾਰ ਘੰਟੇ ਲਈ ਬਣਾਇਆ।
ਪ੍ਰਧਾਨ ਮੰਤਰੀ ਬਣਨਾ ਭਾਜੀ, ਮੇਰਾ ਸੁਪਨਾ ਇੱਕ ਆ ਜ਼ਿੰਦਗੀ ਦਾ।
ਅੱਛਾ, ਤੇ ਕੀ ਕਹਿੰਦੇ ਹੋ?
ਇੱਕ ਮੈਂ ਮੋਦੀ ਸਾਹਿਬ ਨਾਲ ਫਿਲਮ ਬਣਾ ਜਾਂਦਾ ਵਾ, ਵੋਟਾਂ ਕਿਹਨੂੰ ਪੈਣਗੀਆਂ? ਭਾਵੇਂ ਮੋਦੀ ਸਾਹਿਬ ਹੀਰੋ ਬਣ ਜਾਣ, ਭਾਵੇਂ ਮੈਂ ਬਣ ਜਾ, ਹੀਰੋ ਤੇ ਬਣਨਾ ਇੱਕ ਬੰਦੇ ਨੇ।
ਵਿਲਨ ਕੌਣ ਹੋਏਗਾ?
ਹਾਂਜੀ, ਵਿਲਨ ਉਹ ਭਾਜੀ ਜਾਣਦੇ ਦੋ ਜਣੇ, ਆਪਾਂ ਦੋਨੇ ਭਰਾ ਭਰਾ ਬਣ ਜਾਂਗੇ ਨਾ।
ਵਿਲਨ ਕੌਣ ਹੈ?
ਫਿਲਮ ਪਤਾ ਕਿਹੜੀ ਬਣਾਣੀ ਆਪਾਂ? ਭਾਗ ਅਰਜੁਨ, ਅਰਜੁਨ ਭਾਗ, ਮਤਲਬ ਉਹ ਕਹਾ ਨੀਟੂ ਭਾਗ, ਭਾਗ ਨੀਟੂ, ਬਸ ਏਦਾਂ ਹੀ।
ਤੇ ਚੰਨੀ ਸਾਹਿਬ ਨਾਲ ਵੀ ਤਾਂ ਤੁਸੀਂ ਗੱਲਬਾਤ ਕੀਤੀ ਸੀ।
ਨਹੀਂ, ਉਹਨਾਂ ਨਾਲ ਪੰਜਾਬੀ ਫਿਲਮ ਦੀ ਗੱਲ ਚੱਲਦੀ ਪਈ ਮੇਰੀ ਅਜੇ।
ਅੱਛਾ, ਪ੍ਰਧਾਨ ਮੰਤਰੀ ਨਾਲ ਵੀ ਕੋਈ ਗੱਲ ਹੋਈ?
ਨਹੀਂ ਨਹੀਂ, ਕੋਈ ਗੱਲ ਏਦਾਂ ਦੀ ਨਹੀਂ ਹੋਈ। ਦੇਖੋ, ਮੈਂ ਤਾਂ ਚਾਹੁੰਦਾ ਕਿ ਚੰਨੀ ਸਾਹਿਬ ਸਾਡੇ ਪ੍ਰਧਾਨ ਮੰਤਰੀ ਬਣਨ।
ਤੇ ਹੁਣ ਚੋਣਾਂ ਕਿਵੇਂ ਲੜੋਗੇ?
ਚੋਣਾਂ ਸਿਰਫ ਆਪਾਂ ਚਾਰ ਘੰਟੇ ਪ੍ਰਧਾਨ ਮੰਤਰੀ ਬਣਨਾ, ਉਸ ਤੋਂ ਅੱਗੇ ਨਹੀਂ ਬਣਨਾ।
ਤੇ ਜਿਹੜੀ ਜਿਮਨੀ ਚੋਣਾਂ ਉਹਨੂੰ ਕਿਵੇਂ ਲੜ ਕਿੱਦਾਂ?
ਇਹ ਤਾਂ ਜਿੱਤ ਗਏ ਆਪਾਂ ਉਦਾਂ ਹੀ।
ਅਜੇ ਤਾਂ ਚੋਣਾਂ, ਅਜੇ ਤਾਂ ਅਜੇ ਤਾਂ ਵੋਟਾਂ ਹੋਣੀਆਂ
ਬੈਸਟ ਵਿੱਚ ਦੇਖਿਓ ਤੁਸੀਂ, ਇਹ ਦੇਖੋ, ਬੈਸਟ ਅਗਰ ਸੀਟ ਨਾ ਕੱਢ ਕੇ ਗਿਆ ਮੈਂ ਤੇ ਫਿਰ ਮੈਂ ਤੁਹਾਨੂੰ ਆਪਣੇ ਘਰ ਮਿਲੂੰਗਾ।
ਤੇ ਉਹ ਤਾਂ ਪਤਾ ਹੀ ਤੁਸੀਂ ਘਰ ਮਿਲੋਗੇ। ਅੱਗੇ ਇਲੈਕਸ਼ਨ ਲੜੋਗੇ ਫਿਰ?
ਫਿਰ ਮੈਂ ਗੱਲ ਨਹੀਂ, ਜੇ ਲੋਕੀ ਲੜਾਓਗੇ ਤੇ ਜਿੱਦਾਂ ਪੈਸੇ ਦਿੰਦੇ ਪਏ ਲੋਕੀ, ਇੱਦਾਂ ਪੈਸੇ ਦੇਈ ਜਾਣ, ਮੈਂ ਲੜੀ ਜਾਊਂਗਾ।
ਕਿੰਨੇ ਪੈਸੇ ਦਿੱਤੇ ਇਹਦੇ?
ਦੇਖੋ, ਪੰਜ ਹਜ਼ਾਰ ਰੁਪਏ ਇਕੱਠਾ ਹੋ ਗਿਆ।
ਹਾਂ, ਤੇ ਅੱਗੇ ਕਿਵੇਂ ਪਲੈਨਿੰਗ ਹੈ ਫਿਰ?
ਦੇਖੋ, ਲੋਕੀ ਦਊਗੇ ਤੇ ਪੋਸਟਰ ਪਾਸਟਰ ਛਪ ਜੂਗੇ, ਨਹੀਂ ਤੇ ਫਿਰ ਆਪਾਂ ਬੈਠੇ ਤਾਂ ਆਈਏ।
ਨਹੀਂ ਤੇ ਚੋਣਾਂ ਨੂੰ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਜਾਓਗੇ ਲੋਕਾਂ ਕੋਲ?
ਦੇਖੋ, ਨਸ਼ੇ ਦੇ ਮੁੱਦੇ ਆ, ਕਾਰੋਬਾਰ ਹੈ ਨਹੀਂ, ਬਸ ਸੀਵਰੇਜ ਦਾ ਪਾਣੀ ਗੰਦਾ ਆ ਰਿਹਾ, ਕੋਈ ਬੰਦਾ ਬੋਲਣ ਵਾਲਾ ਨਹੀਂ, ਵਾਰਦਾਤਾਂ ਵੱਧ ਰਹੀਆਂ, ਕੋਈ ਬੰਦਾ ਸੁਣਨ ਵਾਲਾ ਨਹੀਂ। ਸਿਰਫ ਇਹਨਾਂ ਨੂੰ ਏਸੀ ਥੱਲੇ ਇੱਕ ਪੈਨਲ ਲੈ ਕੇ ਬਹਿਣਾ ਇਹਨਾਂ ਨੇ, ਹੋਰ ਕੁਛ ਨਹੀਂ।
ਤੇ ਤੁਸੀਂ ਪਿੱਛੇ ਪਿੱਛੇ ਅਹ, ਹੁਣ ਕਿਉਂਕਿ ਚੰਨੀ ਹੋਣੀ ਸਾਂਸਦ ਬਣੇ ਨੇ, ਤੁਹਾਨੂੰ ਲੱਗ ਰਿਹਾ ਕਿ
ਫੇਰ ਹੈ ਸਾਡੀ ਕਿਤਾਬ। ਭਾਜੀ ਮ- ਭਾਜੀ ਉਹ ਬੰਦਾ ਬਹੁਤ ਵਧੀਆ ਵਾ, ਰੱਬ ਰੂਪ ਬੰਦਾ ਉਹ। ਔਰ ਸਾਡਾ ਚੰਦਰ ਗਰੇਵਾਲ, ਉਹ ਤੇ ਮਹਾਪਰਮਾਤਮਾ ਸਾਡੇ ਦਿਲਾਂ ਦੇ ਵਿੱਚ ਵਸਦਾ।
ਤੇ ਇਸ ਵਾਰ ਫਿਰ ਕਿਉਂਕਿ ਕਾਂਗਰਸ ਵੀ ਉੱਥੋਂ ਜਿਹੜਾ
ਚੰਦਰ ਪ੍ਰਧਾਨ ਜਿੰਦਾਬਾਦ।
ਕਾਂਗਰਸ ਦੇ ਵੀ ਪ੍ਰਤਿਆਸ਼ੀ ਉੱਥੋਂ ਦੀ ਲੜ ਰਹੇ ਨੇ ਚੁਣਾਵ, ਬੀਜੇਪੀ ਦਾ ਸ਼ੀਤ।
ਸਾਰੇ ਹਰਨਗੇ ਮੇਰੇ ਸਾਹਮਣੇ, ਕੋਈ ਨਹੀਂ ਜਿੱਤੂਗਾ, ਕੱਲਾ ਇੱਕੋ ਹੀ ਆ, ਉਹਦਾ ਨਾਮ ਨੀਟੂ ਸ਼ਟਰਾਂਵਾਲਾ, ਬਸ ਉਹੀ ਜਿੱਤੂਗਾ।
ਸਹੀ ਗੱਲ ਆ, ਬਿਲਕੁਲ ਸਹੀ ਗੱਲ।